ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸਬਾਏ ਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਪਿਆਰ ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਬਾਣੀ ਸਾਡੇ ਮਨ ਨੂੰ ਸੱਚਾ ਗਿਆਨ ਦਿੰਦੀ ਹੈ। ਇਹ ਮਨ ਗਿਆਨ ਦਾ ਕਰਕੇ ਖੜ ਜਾਂਦਾ ਹੈ। ਜਿਵੇਂ ਇੱਕ ਪਾਣੀ ਨੂੰ ਖੜਾਉਣ ਵਾਸਤੇ ਦੋ ਕੰਢਿਆਂ ਦੀ ਜ਼ਰੂਰਤ ਪੈਂਦੀ ਹੈ ਨਾ, Gurbani ਦਾ ਵੀ ਮੁਖਵਾਕ ਹੈ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਪਾਣੀ ਨੂੰ ਖੜਾਉਣ ਵਾਸਤੇ ਦੋ ਕੰਢਿਆਂ ਦੀ ਜ਼ਰੂਰਤ ਪੈਂਦੀ ਹੈ, ਪਾਣੀ ਖੜ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਮਨ ਨੂੰ ਖੜਾਉਣ ਵਾਸਤੇ ਗੁਰੂ ਦੇ ਗਿਆਨ ਦੀ ਲੋੜ ਪੈਂਦੀ ਹੈ। ਜਦੋਂ ਗੁਰੂ ਦਾ ਗਿਆਨ ਇਹਨੂੰ ਮਿਲਦਾ ਹੈ, ਫਿਰ ਇਹ ਖੜ ਜਾਂਦਾ ਹੈ। ਪਾਣੀ ਨੂੰ ਖੜਾਉਣ ਵਾਸਤੇ ਦੋ ਬੰਨਿਆਂ ਦੀ ਜ਼ਰੂਰਤ ਹੈ, ਮੰਨ ਲਓ ਕੁੰਭ ਦੀ ਜ਼ਰੂਰਤ ਹੈ। ਕੁੰਭ ਦੀ ਉਦਾਹਰਨ ਲਈ ਸਤਿਗੁਰੂ ਨੇ ਘੜੇ ਦੀ, ਕੁੰਭੇ ਬੱਧਾ ਜਲ ਰਹੈ, ਘੜੇ ਦਾ ਬੰਨਿਆ ਹੋਇਆ ਪਾਣੀ ਖੜ ਜਾਂਦਾ। ਪਰ ਦੂਸਰੇ ਪਾਸੇ ਸਤਿਗੁਰੂ ਜੀ ਕਹਿੰਦੇ, ਕੀ ਕਹਿੰਦੇ ਦੂਸਰਾ ਸ਼ਬਦ ਕਹਿੰਦੇ, ਜਲ ਬਿਨ ਕੁੰਭ ਨਾ ਹੋਏ, ਪਾਣੀ ਤੋਂ ਬਿਨਾਂ ਘੜਾ ਤਿਆਰ ਵੀ ਨਹੀਂ ਹੋ ਸਕਦਾ। ਪਾਣੀ ਨੂੰ ਘੜੇ ਨੇ ਖੜਾਇਆ ਹੋਇਆ ਤੇ ਘੜਾ ਕਿਹਦੇ ਤੋਂ ਤਿਆਰ ਹੋਇਆ? ਪਾਣੀ ਤੋਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਗਿਆਨ ਕਾ ਬੱਧਾ ਮਨ ਰਹੈ, ਸਾਡਾ ਮਨ ਉਵੇਂ ਨਹੀਂ ਖੜ ਸਕਦਾ। ਜਦੋਂ ਇਹਨੂੰ ਗਿਆਨ ਮਿਲਦਾ ਹੈ, ਸੋਝੀ ਮਿਲਦੀ ਗੁਰੂ ਦੇ ਸ਼ਬਦ ਦੀ, ਫਿਰ ਇਹ ਖੜ ਜਾਂਦਾ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਗਿਆਨ ਵੀ ਨਹੀਂ ਹੋ ਸਕਦਾ। ਜੇ ਅਸੀਂ ਕਹੀਏ ਵੀ ਅਸੀਂ ਆਪੇ ਆਪੇ ਗਿਆਨ ਲੈ ਲਾਂਗੇ, ਨਹੀਂ, ਗੁਰੂ ਸਾਡੀ ਜ਼ਿੰਦਗੀ ਵਿੱਚ ਗਿਆਨ ਬਖਸ਼ਦਾ ਹੈ। Gurbani ਗਿਆਨ ਹੈ ਨਾ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਅੰਗ Gurbani ਦੇ ਗਿਆਨ ਹੀ ਹੈ। ਪੜ੍ਹ ਤਾਂ ਰਹੇ ਆ ਪਰ ਅੰਦਰ ਗਿਆਨ ਨਹੀਂ ਆ ਰਿਹਾ, ਫਿਰ ਪੜ੍ਹਨ ਦਾ ਵੀ ਕੀ ਫਾਇਦਾ? ਸਤਿਗੁਰੂ ਦੀ Gurbani ਕਹਿੰਦੀ ਹੈ, Gurbani ਪੜ੍ਹੇ ਦਾ ਸੁਣੇ ਦਾ ਤਾਂ ਹੀ ਫਾਇਦਾ ਜੇ ਮਨ ਤੇ ਅਸਰ ਹੁੰਦਾ ਹੈ।
ਜੇ ਮਨ ਤੇ ਅਸਰ ਉੱਕਾ ਨਹੀਂ ਹੁੰਦਾ, ਫਿਰ ਪੜ੍ਹੇ ਤੇ ਸੁਣੇ ਦਾ ਕੀ ਫਾਇਦਾ? ਭਗਤ ਕਬੀਰ ਜੀ ਦੀ Gurbani ਹੈ, Gurbani ਦੇ ਅੰਦਰ ਕਹਿੰਦੇ ਭਗਤ ਕਬੀਰ ਜੀ ਕਹਿੰਦੇ, ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜ੍ਹੇ ਸੁਣੇ ਕਿਆ ਹੋਈ, ਜਿਉ ਸਹਿਜ ਨ ਮਿਲਿਓ ਸੋਈ। ਪੜ੍ਹੇ ਸੁਣੇ ਦਾ ਕੀ ਫਾਇਦਾ ਨਿਕਲਿਆ ਜਦੋਂ ਕੋਈ ਕੁਦਰਤੀ ਨਤੀਜਾ ਹੀ ਨਹੀਂ ਆਇਆ, ਜਦੋਂ ਕੋਈ ਮਨ ਤੇ ਅਸਰ ਹੀ ਨਹੀਂ ਪਿਆ, ਜਦੋਂ ਪਰਮਾਤਮਾ ਦੀ ਸੋਝੀ ਨਹੀਂ ਹੋਈ, ਫਿਰ ਪੜ੍ਹੇ ਤੇ ਸੁਣੇ ਦਾ ਕੀ ਫਾਇਦਾ ਹੋਇਆ? ਪੜ੍ਹੇ ਸੁਣੇ ਕਿਆ ਹੋਈ? ਲੋਕਾਂ ਨੂੰ ਸੁਣਾਉਂਦਾ ਜੀ ਮੈਂ ਤਾਂ ਇੰਨਾ ਪੜ੍ਹ ਲਿਆ, ਮੈਂ ਤਾਂ ਆਹ ਕੁਝ ਪੜ੍ਹ ਲਿਆ, ਮੈਂ ਤਾਂ ਆਹ ਕੁਝ ਸੁਣ ਲਿਆ, ਫਿਰ ਅਸਰ ਕੀ ਹੋਇਆ ਮਨ ਤੇ? ਮਨ ਤਾਂ ਤੇਰਾ ਢਲਿਆ ਹੀ ਨਹੀਂ, ਮਨ ਤੇ ਤਾਂ ਕੋਈ ਅਸਰ ਨਹੀਂ ਹੋਇਆ, ਫਿਰ ਪੜ੍ਹੇ ਸੁਣੇ ਦਾ ਕੀ ਫਾਇਦਾ? Gurbani ਪੜ੍ਹ ਕੇ ਤਾਂ ਤੇਰੇ ਅੰਦਰ ਨਿਮਰਤਾ ਆਉਣੀ ਚਾਹੀਦੀ ਸੀ, Gurbani ਪੜ੍ਹ ਕੇ ਤਾਂ ਤੇਰੇ ਅੰਦਰ ਨੀਵਾਂਪਣ ਆਉਣਾ ਚਾਹੀਦਾ ਸੀ, ਪਰ Gurbani ਪੜ੍ਹ ਕੇ ਤੂੰ ਹੋਰ ਅਸਮਾਨਾਂ ਤੇ ਚੜ੍ਹ ਗਿਆ ਵੀ ਮੈਂ ਇੰਨੀ ਬਾਣੀ ਪੜ੍ਹਦਾ, ਕੀ ਫਾਇਦਾ? ਹੰਕਾਰ ਵੱਧ ਗਿਆ। ਸਤਿਗੁਰੂ ਜੀ ਕਹਿੰਦੇ ਪੜ੍ਹੇ ਦਾ ਤਾਂ ਫਾਇਦਾ ਜੇ ਮਨ ਨੂੰ ਗਿਆਨ ਆਉਂਦਾ ਹੈ। ਵਿਚਾਰ ਕਰਦੇ ਸੀ Gurbani ਸਾਰੀ ਮਨ ਨੂੰ ਗਿਆਨ ਦਿੰਦੀ ਹੈ। ਜਿਹਨੇ ਪੜ੍ਹ ਕੇ ਅੱਖਰ ਮਨ ਵਿੱਚ ਵਸਾ ਲਿਆ, ਸਤਿਗੁਰੂ ਜੀ ਦੀ Gurbani ਕਹਿੰਦੀ ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਇੱਕ ਅੱਖਰ ਹੀ ਫੜ ਲਓ ਤੁਸੀਂ, ਇੱਕ ਅੱਖਰ ਹੀ ਅੰਦਰ ਵਸਾ ਲਓ ਤੁਸੀਂ, ਜੀਵਨ ਨਿਹਾਲ ਹੋ ਜਾਣਾ। Gurbani ਇੰਨੀ ਪਾਵਰਾਂ ਵਾਲੀ ਹੈ। ਪਰ ਜੇ ਅੰਦਰ ਹੀ ਨਹੀਂ ਜਾਣ ਦਿੱਤੀ Gurbani, ਫਿਰ ਕੀ ਫਾਇਦਾ? ਹੁਣ ਕਿਸੇ ਨੂੰ ਭੁੱਖ ਲੱਗੀ ਹੋਵੇ, ਪ੍ਰਸ਼ਾਦੇ ਦੀ ਗਰਾਹੀ ਉਹ ਮੂੰਹ ਵਿੱਚ ਪਾਵੇ ਤੇ ਚੱਬ ਕੇ ਬਾਹਰ ਕੱਢ ਦੇ। ਪ੍ਰਸ਼ਾਦੇ ਦੀ ਗਰਾਹੀ ਮੂੰਹ ਵਿੱਚ ਪਾਵੇ, ਚੱਬ ਕੇ ਬਾਹਰ ਕੱਢ ਦੇ, ਆਪਾਂ ਨੂੰ ਪਤਾ ਵੀ ਕੀ ਉਹਦੀ ਭੁੱਖ ਮਿਟ ਜਾਵੇਗੀ, ਨਹੀਂ ਮਿਟਣੀ। ਭੁੱਖ ਤਾਂ ਮਿਟੂ ਜੇ ਗਰਾਹੀ ਅੰਦਰ ਜਾਊਗੀ ਪੇਟ ਵਿੱਚ। ਪਿਆਸ ਲੱਗੀ ਹੈ, ਕੁਰਲੀ ਕਰਕੇ ਪਾਣੀ ਬਾਹਰ ਕੱਢਤਾ, ਭਾਵੇਂ ਡਰਮ ਪਾਣੀ ਪੀ ਲਓ ਤੁਸੀਂ, ਅੰਦਰ ਲੰਘਾਓ ਨਾ, ਕੁਰਲੀਆਂ ਕਰੀ ਜਾਓ, ਪਾਣੀ ਪਿਆਸ ਨਹੀਂ ਬੁਝਾਉਣੀ ਉਸ ਡਰਮ ਨੇ ਵੀ। ਹਾਂ, ਜੇ ਦੋ ਘੁੱਟਾਂ ਵੀ ਅੰਦਰ ਚਲੀਆਂ ਗਈਆਂ ਤੇ ਉਹਨੇ ਪਿਆਸ ਤੁਹਾਡੀ ਬੁਝਾ ਦੇਣੀ, ਤ੍ਰਿਪਤ ਕਰ ਦੇਣਾ ਤੁਹਾਨੂੰ। ਇਸ ਕਰਕੇ Gurbani ਅੰਦਰ ਜਾਣ ਦਈਏ, ਅਸਰ ਕਰੀਏ ਗੁਰੂ ਦੇ ਬਚਨ ਤੇ ਵੀ Gurbani ਕੀ ਕਹਿੰਦੀ ਹੈ। ਜਿਹਨੇ ਮੰਨ ਲਿਆ ਉਹਦਾ ਭਲਾ ਹੋ ਜਾਂਦਾ, ਜਿਹਨੇ ਮੰਨਿਆ ਹੀ ਨਹੀਂ, ਹਾਂ ਪੜ੍ਹ ਲਿਆ ਮੰਨਿਆ ਤਾਂ ਹੈ ਨਹੀਂ। ਹੁਣ ਕਿਸੇ ਨੇ ਗੰਗਾ ਨਗਰ ਜਾਣਾ, ਰਸਤੇ ਵਿੱਚ ਬੋਰਡ ਲੱਗਿਆ ਵੀ ਗੰਗਾ ਨਗਰ ਇੰਨੀ ਦੂਰ ਹੈ, ਇੰਨੇ ਕਿਲੋਮੀਟਰ ਹੈ, ਐ ਨੂੰ ਮੁੜਨਾ, ਖੱਬੇ ਸੱਜੇ। ਜੇ ਕਿਤੇ ਮੁੜਨਾ ਤੇ ਉੱਥੋਂ ਮੁੜਨਾ ਵੀ ਪੈਣਾ। ਚਲੋ ਹੁਣ ਗੰਗਾ ਨਗਰ ਤੇ ਸੜਕ ਸਿੱਧੀ ਹੈ, ਜੇ ਕਿਤੇ ਹੋਰ ਕਿਤੇ ਸ਼ਹਿਰ ਜਾਣਾ ਵੀ ਮੁੜਨਾ, ਜੇ ਮੁੜਿਆ ਤਾਂ ਹੈ ਹੀ ਨਹੀਂ, ਸਿੱਧਾ ਹੀ ਤੁਰਿਆ ਗਿਆ, ਫਿਰ ਕੀ ਪਹੁੰਚ ਜਾਏਗਾ ਆਪਣੀ ਮੰਜ਼ਿਲ ਤੇ? ਨਹੀਂ ਪਹੁੰਚ ਸਕਦਾ। ਪੜ੍ਹੇ ਦਾ ਅਸਰ ਤਾਂ ਹੀ ਹੈ ਜੇ ਉਹਨੂੰ ਮੰਨ ਕੇ ਤੇ ਉਸ ਰਸਤੇ ਤੁਰ ਪੈਂਦਾ ਹੈ। ਇਸ ਤਰ੍ਹਾਂ ਕਰਕੇ ਆਪਾਂ ਸਮਝਣ ਦਾ ਯਤਨ ਕਰੀਏ।
ਵੀ ਜੇ ਕਿਸੇ ਨੇ ਕਿਤੇ ਮੰਜ਼ਿਲ ਤੇ ਜਾਣਾ, ਉੱਥੇ ਲਿਖਿਆ ਵੀ ਤੂੰ ਸੱਜੇ ਮੁੜ ਜਾ, ਹਾਂ ਸੱਜੇ ਮੁੜਿਆ ਨਹੀਂ, ਸਿੱਧਾ ਹੀ ਤੁਰਿਆ ਜਾਂਦਾ ਹੈ, ਉਹ ਕੁਰਾਹੇ ਪੈ ਜਾਂਦਾ, ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਇਸੇ ਤਰ੍ਹਾਂ Gurbani ਸਾਨੂੰ ਹਰ ਵੇਲੇ ਸਮਝਾਉਂਦੀ। ਕੀ ਸਮਝਾਉਂਦੀ ਅੱਜ, ਜੋ ਅੱਜ ਦਾ ਫਰਮਾਨ ਹੈ ਗੁਰੂ ਨੌਵੇਂ ਪਾਤਸ਼ਾਹ ਜੀ ਦਾ। Gurbani ਦਾ ਹਰ ਵੇਲੇ ਹੀ ਸਾਨੂੰ ਉਪਦੇਸ਼ ਹੈ ਤੇ ਅੱਜ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਸੋਰਠ ਮਹੱਲਾ ਨੌਵਾਂ, ਰਾਗ ਸੋਰਠ ਹੈ, ਬਾਣੀ ਗੁਰੂ ਨੌਵੇਂ ਪਾਤਸ਼ਾਹ ਜੀ ਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ ਰਹਾਉ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ, ਪ੍ਰੀਤਮ ਐ ਮੇਰੇ ਪਿਆਰੇ। ਸਤਿਗੁਰੂ ਜੀ ਸਾਨੂੰ ਸੰਬੋਧਨ ਕਰਕੇ ਕਹਿ ਰਹੇ ਆ, ਗੁਰਮੁਖ ਪਿਆਰਿਓ, ਆਪਣੇ ਮਨ ਵਿੱਚ ਇਹ ਗੱਲ ਪੱਕੀ ਵਸਾ ਲਓ, ਮਨ ਨੂੰ ਸਮਝਾ ਲਓ, ਪੱਕੀ ਕਰ ਲਓ ਆਪਣੇ ਅੰਦਰ ਗੱਲ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਮਨ ਕਰਕੇ ਮੰਨ ਲੈ ਕਿ ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਜਿਹੜਾ ਵੀ ਤੇਰੇ ਨਾਲ ਜੁੜਿਆ, ਜਿਹੜਾ ਵੀ ਤੇਰੇ ਨਾਲ ਤੈਨੂੰ ਕਹਿੰਦਾ ਵੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੈਨੂੰ ਬਹੁਤ ਤੇਰਾ ਕਰਦਾ, ਮੈਂ ਉਹ ਆਪਣੇ ਸੁੱਖ ਕਰਕੇ ਤੇਰੇ ਨਾਲ ਜੁੜਿਆ ਹੋਇਆ, ਭਾਵੇਂ ਪਰਿਵਾਰ ਹੈ, ਧੀਆਂ ਪੁੱਤਰ ਹੈ, ਕੋਈ ਵੀ ਹੈ ਭਾਵੇਂ। ਅੱਗੇ ਸਤਿਗੁਰੂ ਜੀ ਗੱਲ ਕਰਨਗੇ ਲਾਗੇ ਤੋਂ ਲਾਗੇ ਦੇ ਰਿਸ਼ਤੇ ਦੀ, ਸਮਝਾਉਣ ਦਾ ਯਤਨ ਕਰਦੇ ਆ, ਰਿਸ਼ਤਾ ਕੋਈ ਮਾੜਾ ਨਹੀਂ ਕਿਹਾ, ਪਰ ਲਾਗੇ ਤੋਂ ਲਾਗੇ ਦੇ ਰਿਸ਼ਤੇ ਵੀ ਕਹਿੰਦੇ ਵੀ ਉਹ ਤਾਂ ਹੀ ਜੁੜੇ ਆ ਤੇ ਤੋਂ ਉਹਨਾਂ ਨੂੰ ਕੁਝ ਚਾਹੀਦਾ ਹੈ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਆਪਣੇ ਸੁੱਖਾਂ ਕਰਕੇ ਇੱਕ ਦੂਜੇ ਨਾਲ ਜੁੜੇ ਹੋਏ ਆ, ਭਾਵੇਂ ਕੁਟੁੰਬ ਬਣਿਆ, ਪਰਿਵਾਰ ਬਣਿਆ, ਰਿਸ਼ਤੇਦਾਰ, ਸਾਕ ਸੰਬੰਧੀ, ਕੋਈ ਵੀ ਇੱਕ ਦੂਜੇ ਨਾਲ ਜੁੜਿਆ ਨਾ, ਉਹਨੂੰ ਵਿੱਚੋਂ ਆਪਣਾ ਸੁੱਖ ਦਿਸਦਾ ਹੈ। ਜੇ ਸੁੱਖ ਨਾ ਦਿਸੇ ਤੇ ਰਿਸ਼ਤੇ ਟੁੱਟ ਜਾਂਦੇ, ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਪਣੇ ਸੁੱਖ ਸਿਉ ਹੀ ਜਗ ਫਾਂਦਿਓ। ਫਾਂਦਿਓ ਦਾ ਅਰਥ ਬੰਨਿਆ ਜਾਣਾ। ਤੇਰੇ ਨਾਲ ਸੰਸਾਰ ਕਿਉਂ ਬੰਨਿਆ ਜਾਂ ਤੂੰ ਸੰਸਾਰ ਨਾਲ ਕਿਉਂ ਬੱਝਿਆ ਹੋਇਆ? ਕਿਉਂਕਿ ਆਪਣੇ ਵਿੱਚੋਂ ਸੁੱਖ ਨਜ਼ਰ ਆਉਂਦੇ ਆ। ਕੋ ਕਾਹੂ ਕੋ ਨਹੀਂ, ਨਹੀਂ ਤੇ ਸਤਿਗੁਰੂ ਜੀ ਕਹਿੰਦੇ ਇੱਥੇ ਸੰਸਾਰ ਤੇ ਕੋਈ ਕਿਸੇ ਦਾ ਨਹੀਂ ਹੈ, ਕੋਈ ਕਿਸੇ ਦਾ ਨਹੀਂ ਹੈ ਇੱਥੇ। ਅੱਗੇ ਸਤਿਗੁਰੂ ਜੀ ਰਹਾਉ ਉਚਾਰਨ ਕਰਦੇ, ਰਹਾਉ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਸੁੱਖਾਂ ਦੇ ਵਿੱਚ ਨਾ ਬੜੀ ਦੁਨੀਆ ਆ ਕੇ ਲਾਗੇ ਬਹਿੰਦੀ, ਬੰਦੇ ਤੇ ਸੁੱਖ ਹੋਣ ਨਾ, ਦੋ ਪੈਸੇ ਹੋਣ, ਸੁੱਖ ਹੋਣ, ਸਰਕਾਰੇ ਦਰਬਾਰੇ ਚੱਲਦੀ ਹੋਵੇ ਜਾਂ ਸਰੀਰ ਕਰਕੇ ਸਹੀ ਹੋਵੇ ਨਾ, ਸਾਰੇ ਹਾਲ ਚਾਲ ਪੁੱਛਦੇ ਆ, ਸਾਰੇ ਆ ਕੇ ਕੋਲੇ ਬਹਿੰਦੇ ਆ। ਪਰ ਜਦੋਂ ਬਿਪਤਾ ਪੈਂਦੀ ਕੋਈ, ਸੁੱਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਚਾਰ ਚੁਫੇਰਿਓਂ ਘੇਰ ਘੇਰ ਕੇ ਬਹਿੰਦੇ ਆ। ਜਦੋਂ ਕੋਈ ਉਹਦੇ ਕੋਲ ਅਹੁਦਾ ਹੋਵੇ, ਜਦੋਂ ਕੋਈ ਉਹਦੇ ਕੋਲ ਪਾਵਰ ਹੋਵੇ। ਪਰ ਜਦੋਂ ਇਹ ਖੇਡ ਬਦਲਦੀ ਹੈ ਨਾ, ਕਹਿੰਦੇ ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰੈ। ਜਦੋਂ ਕੋਈ ਉਸੇ ਬੰਦੇ ਤੇ ਬਿਪਤਾ ਪੈ ਜੇ, ਕੋਈ ਐਸਾ ਸਮਾਂ ਬਣ ਜੇ ਦੁੱਖਾਂ ਵਾਲਾ, ਕਹਿੰਦੇ ਬਿਪਤਾ ਪੈਣ ਸਾਰ ਸਭ ਹੀ ਸੰਗ ਛੱਡਤ, ਸਾਰੇ ਸੰਗ ਛੱਡ ਜਾਂਦੇ ਆ, ਕੋ ਨਾ ਆਵਤ ਨੇਰੇ, ਕੋਈ ਵੀ ਨੇੜੇ ਨਹੀਂ ਆਉਂਦਾ, ਫਿਰ ਕੋਈ ਵੀ ਲਾਗੇ ਨਹੀਂ ਆਉਂਦਾ ਵੀ ਮੇਰੇ ਤੇ ਕੋਈ ਇਹਦਾ ਕਰਕੇ ਮੇਰੇ ਤੇ ਬਿਪਤਾ ਨਾ ਆ ਜੇ। ਆਪਾਂ ਦੇਖਦੇ ਆ ਨਾ, ਜਿਹੜੇ ਕਹਿੰਦੇ ਜੀ ਕਿਤੇ ਲੋੜ ਪਈ ਤਾਂ ਦੱਸਿਓ, ਐਉਂ ਕਰ ਦਾਂਗੇ ਤੇ ਐਉਂ ਕਰ ਦਾਂਗੇ, ਤੇ ਜਦੋਂ ਫਿਰ ਲੋੜ ਪੈਂਦੀ ਹੈ, ਸੰਸਾਰ ਦੇ ਵਿੱਚ ਸਭ ਤੇ ਸਮਾਂ ਆਉਂਦਾ ਨਾ, ਉਦੋਂ ਕੋਈ ਫੋਨ ਨਹੀਂ ਚੱਕਦਾ, ਫਿਰ ਦਰਵਾਜ਼ਾ ਨਹੀਂ ਖੋਲਦਾ, ਕੋਈ ਘਰ ਨਹੀਂ ਵਾੜਦਾ। ਆਪਾਂ ਸਾਹਮਣੇ ਦੇਖੇ ਹੋਣੇ ਆ ਸੰਸਾਰ ਵਿੱਚ। ਇਸ ਕਰਕੇ ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੀਰੈ, ਵਿਪਤਾ ਪੈਂਦੀ ਜਦੋਂ ਕੋਈ ਨਹੀਂ ਨੇੜੇ ਆਉਂਦਾ। ਅੱਗੇ ਲਾਗੇ ਤੋਂ ਲਾਗੇ ਦੀ ਰਿਸ਼ਤੇ ਦੀ ਗੱਲ ਕਰਦੇ ਵੀ ਜਦੋਂ ਤੂੰ ਸੰਸਾਰ ਤੋਂ ਗਿਆ ਨਾ, ਅਸਲ ਵਿਪਤਾ ਤਾਂ ਤੇਰੇ ਤੇ ਉਦੋਂ ਪੈਣੀ ਆ। ਆ ਦੁਨੀਆ ਦੀ ਵਿਪਤਾ ਕਿਹੜੀਆਂ ਹੁੰਦੀਆਂ ਤਾਂ ਨਿਕਲ ਜਾਂਦੀਆਂ, ਦੁੱਖ ਸੁੱਖ ਤਾਂ ਆਉਂਦੇ ਰਹਿੰਦੇ, ਪਰ ਅਸਲ ਵਿਪਤਾ ਉਦੋਂ ਪੈਣੀ ਜਦੋਂ ਆਤਮਾ ਸਰੀਰ ਦੇ ਵਿੱਚੋਂ ਨਿਕਲੀ, ਉਦੋਂ ਵਿਪਤਾ ਪੈਣੀ ਤੇਰੇ ਤੇ ਅਸਲ, ਫਿਰ ਉਦੋਂ ਕਿਸੇ ਨੇ ਨਾਲ ਨਹੀਂ ਰਹਿਣਾ। ਉਦਾਹਰਣ ਦਿੰਦੇ ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ। ਘਰ ਕੀ ਨਾਰ, ਘਰ ਵਾਲੀ ਇਸਤਰੀ, ਜੀਵਨ ਸਾਥੀ, ਗ੍ਰਹਿਣੀ, ਆਪਣੇ ਸਰੀਰ ਦਾ ਇੱਕ ਅੰਗ ਜਿਹਦੇ ਸਹਾਰੇ ਜ਼ਿੰਦਗੀ ਸੌਖੀ ਚੱਲਦੀ ਹੈ। ਭਾਵੇਂ ਉਹ ਇਸਤਰੀ ਦਾ ਅੰਗ ਮਰਦ ਹੈ, ਭਾਵੇਂ ਮਰਦ ਦਾ ਅੰਗ ਇਸਤਰੀ ਹੈ, ਜੀਵਨ ਸਾਥੀ ਇਸੇ ਕਰਕੇ ਕਿਹਾ ਜਾਂਦਾ ਨਾ, ਜੀਵਨ ਦਾ ਨਿਰਵਾਹ ਸੌਖਾ, ਜ਼ਿੰਦਗੀ ਸੌਖੀ ਚੱਲਦੀ ਹੈ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਵਿਪਤਾ ਪੈਂਦੀ ਹੈ ਨਾ, ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਜਿਹਦੇ ਨਾਲ ਬੜਾ ਹਿੱਤ ਸੀ, ਪਿਆਰ ਸੀ, ਪ੍ਰੀਤ ਸੀ, ਸਦਾ ਰਹਿਤ ਸੰਗ ਲਾਗੀ, ਸਦਾ ਦੁੱਖ ਸੁੱਖ ਵਿੱਚ ਇਕੱਠੇ ਸਲਾਹਾਂ ਕਰਕੇ ਮਸ਼ਵਰੇ ਕਰਕੇ ਆਪਣਾ ਘਰ ਤੋਰਦੇ ਸੀ। ਪਰ ਜਬ ਹੀ ਹੰਸ ਤਜੀ ਇਹ ਕਾਇਆ, ਹੰਸ ਕਹਿੰਦੇ ਆਤਮਾ ਨੂੰ, ਕਹਿੰਦੇ ਜਦੋਂ ਇਹ ਆਤਮਾ ਸਰੀਰ ਵਿੱਚੋਂ ਨਿਕਲੀ ਕਾਇਆ ਦੇ ਵਿੱਚੋਂ, ਪ੍ਰੇਤ ਪ੍ਰੇਤ ਕਰ ਭਾਗੀ, ਜਿਹਦੇ ਨਾਲ ਇੰਨਾ ਪਿਆਰ ਸੀ, ਕਹਿੰਦੇ ਉਹ ਵੀ ਉਹਨੂੰ ਵੀ ਡਰ ਆਉਣ ਲੱਗ ਪਿਆ ਤੇਰੇ ਤੋਂ। ਜਦੋਂ ਸਰੀਰ ਵਿੱਚੋਂ ਕੋਈ ਨਿਕਲਦਾ ਨਾ, ਫਿਰ ਆਪਾਂ ਦੇਖਦੇ ਹਾਂ ਨਾ, ਡਰ ਆਉਂਦਾ ਸਭ ਨੂੰ। ਜਾਂਦੇ ਆ ਨਾ ਨਾਲ ਜਦੋਂ ਕਿਤੇ ਅੰਤਿਮ ਸੰਸਕਾਰ ਤੇ ਆ ਕੇ ਇਸ਼ਨਾਨ ਕਰਦੇ ਵੀ ਨਹਾ ਲਓ ਜੀ, ਕਿਤੇ ਪੁੱਠਾ ਵਾਪਸ ਨਾਲ ਹੀ ਨਾ ਆ ਗਿਆ ਹੋਵੇ ਕਿਤੇ, ਉਸੇ ਤੋਂ ਹੀ ਡਰ ਆਉਣ ਲੱਗ ਜਾਂਦਾ। ਕਿਉਂ? ਕਿਉਂਕਿ ਜਿਹੜਾ ਰਿਸ਼ਤਾ ਸੀ ਉਹ ਉਹਨਾਂ ਕੀ ਸੀ, ਬਸ ਉੱਥੇ ਟੁੱਟ ਗਿਆ। ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ। ਜਦੋਂ ਸਰੀਰ ਵਿੱਚੋਂ ਨਿਕਲਿਆ, ਇਹ ਕਾਇਆ ਛੱਡੀ, ਉਹ ਜਿਹੜਾ ਜੀਵਨ ਸਾਥੀ ਸੀ ਉਹ ਵੀ ਪ੍ਰੇਤ ਪ੍ਰੇਤ ਕਹਿ ਕੇ ਦੂਰ ਭੱਜ ਗਈ ਵੀ ਇਹਨੂੰ ਲੈ ਜਾਓ ਹੁਣ, ਮੈਨੂੰ ਇਹਦੇ ਤੋਂ ਡਰ ਆਉਂਦਾ ਹੈ, ਪ੍ਰੇਤ ਭੂਤ ਲੱਗਦਾ ਮੈਨੂੰ ਇਹ, ਦੂਰ ਭੱਜ ਗਈ, ਟੁੱਟ ਗਿਆ ਨਾ ਰਿਸ਼ਤਾ ਫਿਰ ਇਹ ਵੀ। ਸਤਿਗੁਰੂ ਅੱਗੇ ਕਹਿੰਦੇ ਆ, ਕਹਿੰਦੇ ਸੁਖਮਨੀ ਸਾਹਿਬ ਦੀ ਬਾਣੀ ਅਸੀਂ ਰੋਜ਼ਾਨਾ ਪੜ੍ਹਦੇ ਆ, ਰਿਸ਼ਤਾ ਤੋੜਨ ਵਾਲਾ ਕਿਹੜਾ ਹੈ? ਸਤਿਗੁਰੂ ਜੀ Gurbani ਦੇ ਅੰਦਰ ਕਹਿੰਦੇ ਆ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ, ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਹਿ ਉਧਾਰੀ।
ਸਤਿਗੁਰੂ ਜੀ ਕਹਿੰਦੇ ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਜਪੇ ਹੋਏ ਸਿਮਰਨ ਨੇ ਸਹਾਇਤਾ ਕਰਨੀ, ਹੋਰ ਕੋਈ ਰਿਸ਼ਤਾ ਉੱਥੇ ਨਾਲ ਨਹੀਂ ਨਿਭਦਾ। ਅੱਗੇ ਕਹਿੰਦੇ ਇਹ ਬਿਧ ਕੋ ਵਿਵਹਾਰ ਬਨਿਓ ਹੈ ਜਾਸਿਓ ਨਿਹੋ ਲਗਾਇਓ। ਐਸੇ ਤਰੀਕੇ ਦਾ ਹੀ ਸੰਸਾਰ ਬਣਿਆ ਹੋਇਆ ਹੈ। ਬੜੇ ਆਏ ਸੰਸਾਰ ਤੇ ਸੰਸਾਰ ਨਾਲ ਖੇਡ ਖੇਡ ਕੇ ਚਲੇ ਗਏ, ਕਿਸੇ ਦਾ ਕੋਈ ਇੱਥੇ ਨਹੀਂ ਬਣਿਆ। ਸਾਰੇ ਰਿਸ਼ਤੇ ਟੁੱਟਣ ਵਾਲੇ, ਇੱਥੇ ਰਹਿਣ ਵਾਲੇ ਆ। ਇਸੇ ਤਰ੍ਹਾਂ ਦਾ ਹੀ ਸੰਸਾਰ ਹੈ ਜਿਹੜੇ ਸੰਸਾਰ ਵਿੱਚ ਤੂੰ ਰਹਿ ਰਿਹਾ ਹੈ। ਆਪਾਂ ਦੇਖਿਆ ਨੇ ਕਰੋਨਾ ਵਾਇਰਸ ਦੇ ਵਿੱਚ ਆਪਾਂ ਦੇਖਿਆ ਕਿੰਨਾ ਆਪਾਂ ਭਿਆਨਕ ਸਮਾਂ ਦੇਖਿਆ। ਆਪਣੇ ਪਰਿਵਾਰਾਂ ਦੇ ਮੈਂਬਰਾਂ ਨੂੰ ਛੱਡ ਛੱਡ ਕੇ ਲੋਕ ਚਲੇ ਗਏ ਸੀ, ਨਹੀਂ ਜੀ ਕਿਤੇ ਸਾਨੂੰ ਬਿਮਾਰੀ ਨਾ ਲੱਗ ਜੇ, ਜਿਨ੍ਹਾਂ ਨਾਲ ਬੜਾ ਪਿਆਰ ਹੁੰਦਾ ਨਾ, ਤੇ ਇਹ ਸਮਾਂ ਹੀ ਐਸਾ ਬਣ ਜਾਂਦਾ ਫਿਰ। ਸਤਿਗੁਰੂ ਜੀ ਕਹਿੰਦੇ ਐਸਾ ਹੀ ਸੰਸਾਰ ਹੈ। ਗੁਰੂ ਨੌਵੇਂ ਪਾਤਸ਼ਾਹ ਤਾਂ ਪਹਿਲਾਂ ਹੀ ਬੜਾ ਸਮਾਂ ਪਹਿਲਾਂ ਹੀ ਕਹਿ ਗਏ ਸਾਨੂੰ, ਇਹ ਬਿਧ ਕੋ ਵਿਵਹਾਰ ਬਣਿਓ ਹੈ ਜਾਸਿਓ ਨੇਹੁ ਲਗਾਇਓ। ਜਿਹਦੇ ਨਾਲ ਤੂੰ ਬੱਝਿਆ ਬੈਠਾ, ਜਿਹਦੇ ਨਾਲ ਤੂੰ ਬੜਾ ਪਿਆਰ ਪਾਇਆ ਹੋਇਆ ਹੈ, ਸੰਸਾਰ ਤਾਂ ਇਸ ਤਰ੍ਹਾਂ ਦਾ ਜਦੋਂ ਤੇਰੇ ਤੇ ਵਿਪਤਾ ਪੈਂਦੀ ਤੂੰ ਛੱਡ ਕੇ ਪਰੇ ਹੋ ਜਾਂਦਾ ਹੈ, ਜਿਹਨੂੰ ਤੂੰ ਬੜਾ ਪਿਆਰ ਕਰਦਾ ਹੈ। ਪਰ ਜਿਹਨੂੰ ਤੂੰ ਪਿਆਰ ਕਰਦਾ ਉਹਨੇ ਤੇਰਾ ਸਾਥ ਨਹੀਂ ਦੇਣਾ, ਜਿਹਨੂੰ ਤੂੰ ਪਿਆਰ ਨਹੀਂ ਕਰਦਾ ਉਹਨੇ ਤੇਰਾ ਸਾਥ ਦੇਣਾ, ਉਹਨੂੰ ਕਦੇ ਧਿਆਇਆ ਹੀ ਨਹੀਂ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਅੰਤ ਵੇਲੇ ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਅੰਤ ਬਾਰ ਨਾਨਕ ਬਿਨ ਹਰ ਜੀ, ਪਰਮੇਸ਼ਰ ਦੇ ਨਾਮ ਤੋਂ ਬਿਨਾ, ਵਾਹਿਗੁਰੂ ਤੋਂ ਬਿਨਾ ਕੋ ਕਾਮ ਨਾ ਆਇਓ, ਕੋਈ ਕੰਮ ਆਇਆ ਹੀ ਨਹੀਂ ਅੰਤ ਵੇਲੇ। ਜਿੰਨੇ ਕੰਮ ਆਉਣਾ ਸੀ ਉਹਨੂੰ ਸਾਰੀ ਜ਼ਿੰਦਗੀ ਧਿਆਇਆ ਹੀ ਨਹੀਂ, ਉਹਨੂੰ ਕਦੇ ਮਨਾਇਆ ਹੀ ਨਹੀਂ, ਉਹ ਰੁੱਸਿਆ ਹੀ ਰਿਹਾ। ਪਰਮੇਸ਼ਰ ਨੂੰ ਮਨਾ ਲਈ ਸਾਰੀ ਦੁਨੀਆ ਮੰਨ ਜਾਣੀ ਹੈ। ਪਰਮੇਸ਼ਰ ਨੂੰ ਧਿਆ ਲਈ ਤੈਨੂੰ ਉਹਨੇ ਬਿਪਤਾ ਵਿੱਚ ਕਦੇ ਨਹੀਂ ਪੈਣ ਦੇਣਾ। ਪਰਮੇਸ਼ਰ ਨੂੰ ਧਿਆ ਲਈ ਤੇਰਾ ਉੱਥੇ ਵੀ ਉਹਨੇ ਸਾਥ ਦੇਣਾ ਜਿੱਥੇ ਕੋਈ ਰਿਸ਼ਤਾ ਨਾਤਾ ਨਾਲ ਨਹੀਂ ਨਿਭਦਾ, ਸਾਰੇ ਟੁੱਟ ਜਾਂਦੇ ਆ। ਸਤਿਗੁਰੂ ਜੀ ਕਹਿੰਦੇ ਜਿੱਥੇ ਹੱਥ ਨਾ ਉਪੜੈ ਕੂਕ ਨਾ ਸੁਣੀਐ ਪੁਕਾਰ, ਉੱਥੇ ਸਤਿਗੁਰ ਬੇਲੀ ਹੋਵੈ ਕੱਢ ਲੈ ਅੰਤੀ ਬਾਹਰ। ਉੱਥੇ ਸਤਿਗੁਰੂ ਬੇਲੀ ਬਣਦਾ। ਇਸ ਕਰਕੇ ਅਸੀਂ ਨਾਮ ਜਪਣਾ ਹੈ, ਸਿਮਰਨ ਕਰਨਾ। Gurbani ਸੱਚਾ ਗਿਆਨ ਦਿੰਦੀ। ਆਪਾਂ ਸ਼ੁਰੂ ਵਿੱਚ ਵਿਚਾਰ ਕੀਤੀ ਸੀ, ਇਹ ਸੱਚ ਹੈ, ਕਿਸੇ ਨੇ ਅੰਤ ਵੇਲੇ ਨਾਲ ਨਹੀਂ ਖੜਨਾ। ਵਿਪਤਾ ਵਿੱਚ ਕੇਵਲ ਤੇ ਕੇਵਲ ਵਾਹਿਗੁਰੂ ਨਾਲ ਸਾਥ ਦਿੰਦਾ, ਸੰਸਾਰ ਦੀਆਂ ਵਿਪਤਾਵਾਂ ਨਹੀਂ। ਅਸਲ ਵਿਪਤਾ ਤਾਂ ਉਦੋਂ ਸ਼ੁਰੂ ਹੋਣੀ ਹੈ ਜਦੋਂ ਕਾਇਆ ਛੱਡੀ, ਸਰੀਰ ਛੱਡਿਆ, ਜਮਾਂ ਦੀਆਂ ਮਾਰਾਂ ਪੈਣੀਆਂ, ਫਿਰ ਉਦੋਂ ਵਾਹਿਗੁਰੂ ਨੇ ਤੈਨੂੰ ਨਾਮ ਦਾ ਉਹ ਜਿਹੜਾ ਜਪਿਆ ਹੋਊਗਾ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੇ ਨਾਮ ਨੇ ਉੱਥੇ ਤੈਨੂੰ ਛੁਡਾ ਲੈਣਾ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਾਥ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਉਚਾਰਨ ਕਰਦੇ ਹਰ ਵੇਲੇ ਨਾਮ ਜਪਦੇ ਰਹੀਏ, ਸਿਮਰਨ ਕਰਦੇ ਰਹੀਏ। ਨਾ ਸੋਚੀਏ ਵੀ ਸਾਡੇ ਕੋਲ ਤਾਂ ਘਰ ਹੈ ਜੀ, ਜ਼ਮੀਨ ਹੈ ਜੀ, ਪੈਸਾ ਹੈ ਜੀ, ਸਭ ਕੁਝ ਸਾਡੇ ਘਰ ਹੈ, ਸਾਡੇ ਤਾਂ ਭੂਆਂ ਧੀਆਂ ਪੁੱਤਰ ਵੀ ਹੈਗੇ ਆ, ਸਾਨੂੰ ਨਾਮ ਜਪਣ ਦੀ ਕੀ ਲੋੜ ਆ। ਨਾਮ ਤਾਂ ਉਹ ਜਪਣ ਜਿਨ੍ਹਾਂ ਦੇ ਪੁੱਤਰ ਨਹੀਂ ਹੈ, ਨਾਮ ਤਾਂ ਉਹ ਜਪਣ ਜਿਨ੍ਹਾਂ ਦੇ ਘਰ ਨਹੀਂ ਹੈ, ਨਾਮ ਤਾਂ ਉਹ ਜਪਣ ਜਿਨ੍ਹਾਂ ਕੋਲ ਮਾਇਆ ਨਹੀਂ। ਨਹੀਂ ਨਹੀਂ ਗੁਰਮੁਖ ਪਿਆਰਿਓ, ਨਾਮ ਜਪਣਾ ਜੀਵਨ ਦੇ ਉਧਾਰ ਵਾਸਤੇ, ਜੀਵਨ ਨੂੰ ਸਫਲਾ ਕਰਨ ਵਾਸਤੇ। ਜੇ ਆਏ ਆ ਸੰਸਾਰ ਤੇ, ਤੇ ਨਾਮ ਜਪ ਕੇ ਜਾਈਏ, ਆਪਣਾ ਜੀਵਨ ਸਫਲਾ ਕਰਕੇ ਜਾਈਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ।
ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।